ਟੋਟਲ ਗਿਣਤੀ ਨੂੰ ਘਟਾ ਕੇ ਚਾਰ ਲੱਖ ਸੈਂਤੀ ਹਜ਼ਾਰ ਕਰ ਦਿੱਤਾ ਗਿਆ ਦੋ ਹਜ਼ਾਰ ਪੱਚੀ ਲਈ। Canadian colleges ਤੇ ਯੂਨੀਵਰਸਿਟੀਜ਼ ਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਨਜ਼ਰ ਆ ਰਹੀ ਆ।
No mistake about it. Uh, as I as I mentioned to the Prime Minister, the rest of the Premier.
Students ਨੂੰ ਨਕਾਰਨ ਵਾਲੀ ਕੈਨੇਡਾ ਸਰਕਾਰ ਨੇ ਜਿਵੇਂ ਹੀ ਇੰਟਰਨੈਸ਼ਨਲ ਸਟੂਡੈਂਟਾਂ ਦੀ ਗਿਣਤੀ ਨੂੰ ਘਟਾਉਣ ਦਾ ਐਲਾਨ ਕੀਤਾ, Canadian colleges ਤੇ ਯੂਨੀਵਰਸਿਟੀਜ਼ ਦੇ ਪੈਰਾਂ ਥੱਲੋਂ ਜ਼ਮੀਨ ਨਿਕਲਦੀ ਨਜ਼ਰ ਆ ਰਹੀ ਆ। ਅਸਲ 'ਚ ਕੋਵਿਡ ਪੈਂਡੈਮਿਕ ਤੋਂ ਬਾਅਦ ਕੈਨੇਡੀਅਨ ਸਰਕਾਰ ਦੀਆਂ ਨਕਾਰਾ ਪਾਲਿਸੀਆਂ ਕਾਰਨ ਦੇਸ਼ ਦਾ ਬੜਾ ਨੁਕਸਾਨ ਹੋਇਆ। ਇਹਦੇ ਵਿੱਚ ਸਟੂਡੈਂਟ ਵੀ ਸ਼ਾਮਿਲ ਨੇ। ਕੋਵਿਡ ਤੋਂ ਬਾਅਦ ਸਟੂਡੈਂਟਾਂ ਦੇ study permits, work permits, P R ਤੇ ਇੱਥੋਂ ਤੱਕ ਕਿ ਬੇਸਿਕ ਸਹੂਲਤਾਂ ਤੱਕ ਨੂੰ ਮੈਨੇਜ ਕਰਨ ਦੇ ਵਿੱਚ ਕੈਨੇਡਾ ਸਰਕਾਰ ਟੋਟਲੀ ਅਸਫਲ ਰਹੀ ਆ ਤੇ ਇਹਦਾ ਭਾਂਡਾ ਵੀ ਬਾਅਦ ਵਿੱਚ ਸਟੂਡੈਂਟਾਂ ਦੇ ਸਿਰ ਹੀ ਭੰਨਿਆ ਗਿਆ, ਜਿਹਦਾ ਸਿੱਟਾ ਇਹ ਨਿਕਲਿਆ ਕਿ ਸਟੂਡੈਂਟ ਕੈਪ ਲਗਾਉਣ ਦਾ ਐਲਾਨ ਕੀਤਾ ਗਿਆ। ਬਾਈ ਜਨਵਰੀ ਦੋ ਹਜ਼ਾਰ ਚੌਵੀ ਨੂੰ marcmiller ਨੇ ਅਨਾਉਂਸਮੈਂਟ ਕੀਤੀ ਕਿ ਸਟੂਡੈਂਟਸ ਦੀ ਗਿਣਤੀ ਤੇ ਕੈਪ ਲਗਾਈ ਜਾਊਗੀ, ਜਿਸ ਦੌਰਾਨ ਸਟੂਡੈਂਟਸ ਦੀ ਗਿਣਤੀ ਨੂੰ ਘਟਾ ਕੇ ਚਾਰ ਲੱਖ ਪਚਾਸੀ ਹਜ਼ਾਰ ਤੱਕ ਕੀਤਾ ਗਿਆ, ਜੋ ਕਿ ਦੋ ਹਜ਼ਾਰ ਤੇਈ ਦੀ ਗਿਣਤੀ ਤੋਂ ਪੈਂਤੀ ਪਰਸੈਂਟ ਤੱਕ ਘੱਟ ਆ। ਪੋਸਟ ਗ੍ਰੈਜੂਏਟ ਸਟੂਡੈਂਟਸ ਦੀ ਗਿਣਤੀ ਸਾਰਿਆਂ ਨਾਲੋਂ ਜ਼ਿਆਦਾ ਹੁੰਦੀ ਆ, ਉਹਨਾਂ ਦੀ ਗਿਣਤੀ ਨੂੰ ਤਿੰਨ ਲੱਖ ਸੱਠ ਹਜ਼ਾਰ ਤੱਕ ਲਿਮਟ ਕੀਤਾ ਗਿਆ, ਜੋ ਕਿ ਦਸ ਪਰਸੈਂਟ ਹੋਰ ਵੀ ਘੱਟ ਹੋਊਗੀ ਹੁਣ ਦੋ ਹਜ਼ਾਰ ਪੱਚੀ ਵਿੱਚ। ਟੋਟਲ ਗਿਣਤੀ ਨੂੰ ਘਟਾ ਕੇ ਚਾਰ ਲੱਖ ਸੈਂਤੀ ਹਜ਼ਾਰ ਕਰ ਦਿੱਤਾ ਗਿਆ ਦੋ ਹਜ਼ਾਰ ਪੱਚੀ ਲਈ। ਇਸ ਗਿਣਤੀ ਨੂੰ ਹੋਰ ਵੀ ਘਟਾਉਣ ਦੀ ਗੱਲ ਕੀਤੀ ਜਾ ਰਹੀ ਹੈ। ਸਤੰਬਰ ਅਕਤੂਬਰ ਦੇ ਵਿੱਚ marcmiller ਨੇ ਅਨਾਉਂਸ ਕੀਤਾ ਕਿ ਦਸ ਪਰਸੈਂਟ ਦੋ ਹਜ਼ਾਰ ਪੱਚੀ ਲਈ ਤੇ ਦੋ ਹਜ਼ਾਰ ਛੱਬੀ ਸਤਾਈ ਲਈ ਹੋਰ ਵੀ ਗਿਣਤੀ ਨੂੰ ਘਟਾਇਆ ਜਾਊਗਾ। ਦੋ ਹਜ਼ਾਰ ਪੱਚੀ ਤੋਂ ਦੋ ਹਜ਼ਾਰ ਸਤਾਈ ਤੱਕ ਤਿੰਨ ਸਾਲਾਂ ਦੇ ਵਿੱਚ ਇਸ ਗਿਣਤੀ ਨੂੰ ਤਿੰਨ ਲੱਖ ਤੱਕ ਘਟਾ ਦਿੱਤਾ ਜਾਊਗਾ। ਸਟੂਡੈਂਟਾਂ ਦੀ ਇਸ ਘਟੀ ਗਿਣਤੀ ਦਾ ਸਿੱਧਾ ਸਿੱਧਾ ਅਸਰ ਕੈਨੇਡੀਅਨ ਇਕਨੋਮੀ ਤੇ ਪੈ ਰਿਹਾ। ਖਾਸ ਤੌਰ ਤੇ ਜੇ ਗੱਲ ਕਰੀਏ ਤਾਂ ਜਿਹੜੇ ਕੈਨੇਡਾ ਦੇ ਕਾਲਜਸ ਤੇ ਯੂਨੀਵਰਸਿਟੀਜ਼ ਨੇ, ਉਹਨਾਂ ਦੇ ਰੈਵਨਿਊ ਦੇ ਵਿੱਚ ਇਸ ਦਾ ਬਹੁਤ ਵੱਡਾ ਅਸਰ ਪੈ ਰਿਹਾ ਵਾ, ਜਿਸ ਕਾਰਨ ਉਹਨਾਂ ਨੇ ਕਈ ਪ੍ਰੋਗਰਾਮ ਬੰਦ ਕਰਨੇ ਸ਼ੁਰੂ ਕਰ ਦਿੱਤੇ ਨੇ। ਇਸ ਦਾ ਨਤੀਜਾ ਇਹ ਨਿਕਲਿਆ ਕਿ ਬਹੁਤ ਸਾਰੀਆਂ layoffs ਹੋ ਰਹੀਆਂ ਨੇ ਕਾਲਜਸ ਦੇ ਵਿੱਚ। ਮੋਹਾਕ ਕਾਲਜ ਦੇ ਇੱਕ ਡਾਇਰੈਕਟਰ ਸੀਨ ਕੌਫੇ ਨੇ ਸੀ ਬੀ ਸੀ ਨੂੰ ਇੱਕ ਇੰਟਰਵਿਊ ਦੌਰਾਨ ਦੱਸਿਆ ਕਿ ਮੋਹਾਕ ਕਾਲਜ ਨੂੰ ਘੱਟ ਸਟੂਡੈਂਟਾਂ ਦੇ ਕਾਰਨ ਦੋ ਹਜ਼ਾਰ ਚੌਵੀ ਵਿੱਚ ਲਗਭਗ ਦਸ ਮਿਲੀਅਨ ਡਾਲਰ ਦਾ ਘਾਟਾ ਹੋਇਆ। ਦੋ ਹਜ਼ਾਰ ਪੱਚੀ ਵਿੱਚ ਇਹ ਪ੍ਰੋਜੈਕਸ਼ਨ ਲਗਭਗ ਪੰਜਾਹ ਮਿਲੀਅਨ ਤੱਕ ਦੱਸੀ ਜਾ ਰਹੀ ਆ। ਇਸ ਦਾ ਸਿੱਧਾ ਸਿੱਧਾ ਸਿੱਟਾ ਸਟਾਫ ਦੇ layoffs ਤੇ ਹੋਇਆ। ਦੋ ਸੌ ਤੋਂ ਚਾਰ ਸੌ ਫੁੱਲ ਟਾਈਮ ਜੌਬਸ ਜਾ ਰਹੀਆਂ ਨੇ ਮੋਹਾਕ ਕਾਲਜ ਦੇ ਵਿੱਚ, ਜੋ ਕਿ ਦੋ ਹਜ਼ਾਰ ਚੌਵੀ ਦਸੰਬਰ ਤੋਂ ਇਹ layoffs ਸ਼ੁਰੂ ਹੋ ਜਾਣਗੀਆਂ। ਇਸੇ ਤਰੀਕੇ ਨਾਲ ਜਾਰਜੀਅਨ ਕਾਲਜ ਦੇ ਸੀਈਓ ਕੈਵਿਨ ਵੀਵਰ ਨੇ ਦੱਸਿਆ ਕਿ ਕਾਲਜ ਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਲਗਭਗ ਤੀਹ ਪਰਸੈਂਟ ਘੱਟ ਸਟੂਡੈਂਟ ਮਿਲੇ।
ਜਿਸ ਦੇ ਕਾਰਨ ਕਾਲਜ ਨੂੰ ਕਾਫੀ ਘਾਟਾ ਹੋਇਆ। ਸੌ ਤੋਂ ਵੀ ਵੱਧ ਫੁੱਲ ਟਾਈਮ ਜੌਬਸ ਦੇ ਉੱਤੇ ਇਫੈਕਟ ਪਿਆ। ਤੇਈ ਦੇ ਲਗਭਗ layoffs ਦੱਸੀਆਂ ਗਈਆਂ ਨੇ। ਦੋ ਹਜ਼ਾਰ ਪੱਚੀ ਛੱਬੀ ਲਈ ਸਟੂਡੈਂਟਸ ਦੀ ਗਿਣਤੀ ਹੋਰ ਵੀ ਘਟਦੀ ਨਜ਼ਰ ਆ ਰਹੀ ਆ, ਜਿਸ ਕਾਰਨ ਕਾਲਜ ਨੂੰ ਲਗਭਗ ਪੰਤਾਲੀ ਮਿਲੀਅਨ ਡਾਲਰ ਦਾ ਘਾਟਾ ਸਹਿਣਾ ਪੈ ਸਕਦਾ ਇਸ ਟਾਈਮ ਦੇ ਦੌਰਾਨ। ਸਟੂਡੈਂਟਸ ਦੀ ਗਿਣਤੀ ਘੱਟ ਸਿਰਫ ਕੁਝ ਕਾਲਜਾਂ ਵਿੱਚ ਨਹੀਂ ਹੋਈ, ਹਰ ਇੱਕ ਵੱਡੇ ਕਾਲਜ ਤੇ ਯੂਨੀਵਰਸਿਟੀਜ਼ ਦੇ ਵਿੱਚ ਸਟੂਡੈਂਟਾਂ ਦੀ ਗਿਣਤੀ ਘਟੀ ਹੈ। ਜੇਕਰ ਆਪਾਂ ਗੱਲ ਕਰੀਏ ਹੋਰ ਵੱਡੇ ਵੱਡੇ ਕਾਲਜਾਂ ਤੇ ਯੂਨੀਵਰਸਿਟੀਜ਼ ਦੀ, ਤਾਂ ਸੈਂਟ ਲਾਰੈਂਸ ਕਾਲਜ ਨੇ ਦੱਸਿਆ ਕਿ ਪੰਜਾਹ ਪਰਸੈਂਟ ਤੱਕ ਇੰਟਰਨੈਸ਼ਨਲ ਸਟੂਡੈਂਟਸ ਘੱਟ ਆਉਣਗੇ ਆਉਣ ਵਾਲੇ ਸਾਲਾਂ ਵਿੱਚ। ਫੈਨਸ਼ਾ ਕਾਲਜ ਨੇ ਇਹ ਗਿਣਤੀ ਸੰਤਾਲੀ ਪਰਸੈਂਟ ਤੱਕ ਦੱਸੀ ਹੈ। ਲੇਕਹੈਡ ਯੂਨੀਵਰਸਿਟੀ ਨੇ ਪੰਦਰਾਂ ਪਰਸੈਂਟ, ਕਾਰਲਟਨ ਯੂਨੀਵਰਸਿਟੀ ਆਟਵਾ ਨੇ ਇਹ ਗਿਣਤੀ ਪੈਂਤੀ ਤੋਂ ਪਚਵੰਜਾ ਪਰਸੈਂਟ ਤੱਕ ਪ੍ਰੋਜੈਕਟ ਕੀਤੀ ਹੈ। ਵਿੰਡਸਰ ਯੂਨੀਵਰਸਿਟੀ ਨੇ ਵੀ ਵੀਹ ਤੋਂ ਪੱਚੀ ਪਰਸੈਂਟ ਦੀ ਕਮੀ ਦੱਸੀ ਹੈ ਤੇ ਇਹ ਗਿਣਤੀ ਦਾ ਸਿੱਧਾ ਸਿੱਧਾ ਅਸਰ ਕਾਲਜਸ ਦੇ ਰੈਵਨਿਊ ਤੇ ਹੋ ਰਿਹਾ। ਜੇ ਹੁਣ ਇਸ ਘਟੀ ਕਮਾਈ ਦੀ ਗੱਲ ਕਰੀਏ ਤਾਂ ਵੱਖ-ਵੱਖ ਕਾਲਜਾਂ ਨੇ ਦੱਸਿਆ ਕਿ ਉਹਨਾਂ ਦੀ ਪ੍ਰੋਜੈਕਟਡ ਕਮਾਈ ਦੇ ਵਿੱਚ ਕਿੰਨਾ ਘਾਟਾ ਪੈ ਸਕਦਾ ਘਟੇ ਹੋਏ ਸਟੂਡੈਂਟਾਂ ਕਾਰਨ। ਐਲਗੋਨਕੁਇਨ ਕਾਲਜ ਨੇ ਦੱਸਿਆ ਕਿ ਦੋ ਹਜ਼ਾਰ ਪੱਚੀ ਛੱਬੀ ਲਈ ਉਹਨਾਂ ਨੂੰ ਲਗਭਗ ਬੱਤੀ ਮਿਲੀਅਨ ਦੇ ਕਰੀਬ ਘਾਟਾ ਪਊਗਾ। ਉੱਥੇ ਹੀ ਕਾਰਲਟਨ ਯੂਨੀਵਰਸਿਟੀ ਆਟਵਾ ਨੇ ਕਿਹਾ ਕਿ ਉਹਨਾਂ ਨੂੰ ਵੀ ਛੱਬੀ ਮਿਲੀਅਨ ਦੇ ਲਗਭਗ ਘਾਟਾ ਪੈ ਸਕਦਾ ਸਟੂਡੈਂਟਾਂ ਦੀ ਘੱਟ ਗਿਣਤੀ ਕਾਰਨ। ਵਿੰਡਸਰ ਯੂਨੀਵਰਸਿਟੀ ਨੇ ਕਿਹਾ ਕਿ ਦੋ ਹਜ਼ਾਰ ਚੌਵੀ ਵਿੱਚ ਉਹਨਾਂ ਨੂੰ ਦਸ ਮਿਲੀਅਨ ਡਾਲਰ ਦਾ ਘਾਟਾ ਪਿਆ ਤੇ ਦੋ ਹਜ਼ਾਰ ਪੱਚੀ ਛੱਬੀ ਵਿੱਚ ਇਹ ਵੱਧ ਕੇ ਤੀਹ ਮਿਲੀਅਨ ਤੱਕ ਦਾ ਹੋ ਸਕਦਾ। ਇਸੇ ਤਰੀਕੇ ਨਾਲ ਹੋਰ ਵੀ ਕਈ ਕਾਲਜ ਨੇ ਜਿਨ੍ਹਾਂ ਨੇ ਰਿਪੋਰਟਸ ਦੇ ਵਿੱਚ ਦੱਸਿਆ ਕਿ ਉਹਨਾਂ ਨੂੰ ਵੀਹ ਤੋਂ ਪੱਚੀ ਮਿਲੀਅਨ, ਕੁਝ ਕਾਲਜਾਂ ਨੇ ਤਾਂ ਪੰਜਾਹ ਮਿਲੀਅਨ ਤੱਕ ਦਾ ਘਾਟਾ ਦੱਸਿਆ ਕਿ ਉਹਨਾਂ ਨੂੰ ਰੈਵਨਿਊ ਦੇ ਵਿੱਚ ਇੰਨੇ ਘਾਟੇ ਨੂੰ ਕਵਰ ਕਰਨ ਲਈ layoffs ਦੇਣੀਆਂ ਪੈ ਰਹੀਆਂ ਨੇ। ਜਿਵੇਂ ਮੋਹਾਕ ਤੇ ਜਾਰਜੀਅਨ ਕਾਲਜ ਨੇ ਆਲਰੇਡੀ layoffs ਸ਼ੁਰੂ ਕਰ ਦਿੱਤੀਆਂ ਨੇ, ਉਸੇ ਤਰੀਕੇ ਨਾਲ ਸੈਂਟ ਲਾਰੈਂਸ ਦੇ ਵਿੱਚ ਵੀ ਲਗਭਗ ਤੀਹ ਦੇ ਕਰੀਬ layoffs ਹੋਈਆਂ ਨੇ। ਸਾਰੇ ਹੀ ਵੱਡੇ ਕਾਲਜਸ ਜਿਵੇਂ ਸ਼ੈਰੀਡਨ, ਹੰਬਰ, ਸੈਂਟੇਨੀਅਲ, ਸੈਨੇਕਾ, ਹਰ ਥਾਂ ਤੇ layoffs ਦੇ ਬੱਦਲ ਮੰਡਰਾ ਰਹੇ ਨੇ। ਇਸੇ ਤਰੀਕੇ ਨਾਲ ਵਿੰਡਸਰ ਯੂਨੀਵਰਸਿਟੀ ਨੇ ਵੀ ਹਾਇਰਿੰਗ ਬਿਲਕੁਲ ਫਰੀਜ਼ ਕਰ ਦਿੱਤੀ ਹੈ ਤੇ ਕਿਹਾ ਕਿ layoffs ਐਕਸਪੈਕਟ ਕੀਤੀਆਂ ਜਾ ਰਹੀਆਂ ਨੇ ਆਉਣ ਵਾਲੇ ਸੈਸ਼ਨਸ ਦੇ ਦੌਰਾਨ। ਦੋ ਹਜ਼ਾਰ ਬਾਈ ਤੇਈ ਦੌਰਾਨ ਸਟੂਡੈਂਟਸ ਨੇ ਕੈਨੇਡੀਅਨ ਇਕਨੋਮੀ ਦੇ ਵਿੱਚ ਲਗਭਗ ਬੱਤੀ ਬਿਲੀਅਨ ਡਾਲਰ ਦਾ ਕੰਟਰੀਬਿਊਸ਼ਨ ਕੀਤਾ। ਇਸ ਦੇ ਵਿੱਚ ਚਾਹੇ ਉਹਨਾਂ ਦੁਆਰਾ ਭਰੀ ਫੀਸ ਹੋਵੇ, ਜੀ ਆਈ ਸੀ ਹੋਵੇ, ਰੈਂਟ ਹੋਵੇ ਜਾਂ ਫਿਰ ਜੌਬ ਦੇ ਉੱਤੇ ਪੇ ਕੀਤਾ ਗਿਆ ਟੈਕਸ, ਗਰੋਸਰੀਜ਼, ਹਰ ਚੀਜ਼ ਸ਼ਾਮਿਲ ਆ। ਸਾਢੇ ਤਿੰਨ ਲੱਖ ਤੋਂ ਵੀ ਉੱਪਰ ਜੌਬਸ ਨੂੰ ਸਪੋਰਟ ਕੀਤਾ ਗਿਆ ਇੰਟਰਨੈਸ਼ਨਲ ਸਟੂਡੈਂਟਸ ਦੁਆਰਾ। ਹੁਣ ਸਟੂਡੈਂਟਸ ਦੀ ਗਿਣਤੀ ਘਟਣ ਕਾਰਨ ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਬਹੁਤ ਵੱਡਾ ਅਸਰ ਪਵੇਗਾ।
C B C ਦੀ ਇੱਕ ਰਿਪੋਰਟ ਵਿੱਚ ਦੱਸਿਆ ਗਿਆ ਕਿ ਯੂਨੀਵਰਸਿਟੀਜ਼ ਨੂੰ ਲਗਭਗ ਤਿੰਨ ਸੌ ਮਿਲੀਅਨ ਡਾਲਰ ਦਾ ਘਾਟਾ ਪਿਆ, ਜੋ ਕਿ ਵੱਧ ਕੇ ਇੱਕ ਬਿਲੀਅਨ ਡਾਲਰ ਤੱਕ ਦੱਸੀ ਜਾ ਰਹੀ ਹੈ ਦੋ ਹਜ਼ਾਰ ਪੱਚੀ ਵਿੱਚ। ਇਹ ਗਿਣਤੀ ਸਿਰਫ ਯੂਨੀਵਰਸਿਟੀਜ਼ ਲਈ ਦੱਸੀ ਗਈ ਆ। ਜੇ ਕੈਨੇਡਾ ਦੇ ਸਾਰੇ ਕਾਲਜਸ ਦੀ ਗੱਲ ਕੀਤੀ ਜਾਵੇ ਤਾਂ ਇਹ ਰਕਮ ਹੋਰ ਵੀ ਵੱਡੀ ਹੋ ਸਕਦੀ ਆ। ਕੈਨੇਡੀਅਨ ਗਵਰਨਮੈਂਟ ਦੁਆਰਾ immigration ਪਾਲਿਸੀਜ਼ ਦੇ ਵਿੱਚ ਜੋ ਰੀਸੈਂਟ ਚੇਂਜਸ ਕੀਤੇ ਗਏ ਨੇ, ਉਸ ਦਾ ਬਹੁਤ ਵੱਡਾ ਅਸਰ ਐਜੂਕੇਸ਼ਨਲ ਇੰਡਸਟਰੀ ਦੇ ਉੱਤੇ ਆਉਣ ਵਾਲੇ ਦਿਨਾਂ ਵਿੱਚ ਦੇਖਿਆ ਜਾਊਗਾ। C B C ਨੇ ਆਪਣੀ ਇੱਕ ਰਿਪੋਰਟ ਦੇ ਵਿੱਚ ਦੱਸਿਆ ਕਿ ਲਗਭਗ ਸੱਤਰ ਪ੍ਰਤੀਸ਼ਤ ਕੋਰਸਿਸ ਇਹੋ ਜਿਹੇ ਨੇ ਜੋ ਸਟੂਡੈਂਟਸ ਨੂੰ ਆਫਰ ਕੀਤੇ ਜਾਂਦੇ ਨੇ, ਜੋ ਇਨਐਲੀਜੀਬਲ ਹੋ ਜਾਣਗੇ ਵਰਕ ਪਰਮਿਟਸ ਦੇ ਲਈ। ਇਸ ਦਾ ਸਿੱਧਾ ਸਿੱਧਾ ਅਸਰ ਕਾਲਜਸ ਦੇ ਉੱਤੇ ਆਲਰੇਡੀ ਦੇਖਿਆ ਜਾ ਰਿਹਾ। ਬਹੁਤ ਸਾਰੇ ਕਾਲਜਾਂ ਨੇ ਕਿੰਨੇ ਹੀ ਕੋਰਸ ਆਪਣੇ ਸਸਪੈਂਡ ਕਰ ਦਿੱਤੇ ਨੇ। ਕਿੰਨੇ ਹੀ ਨਾਰਦਰਨ ਕਾਲਜਸ ਨੇ ਜਿਨ੍ਹਾਂ ਨੇ G T A Toronto ਦੇ ਵਿੱਚ ਆਪਣੇ ਕੈਂਪਸਿਸ ਬਣਾਏ ਹੋਏ ਨੇ। ਇਹ ਕੈਂਪਸਿਸ ਸਪੈਸੀਫਿਕਲੀ internationalstudents ਨੂੰ ਕੇਟਰ ਕਰਦੇ ਨੇ। ਜੇ ਹੁਣ internationalstudents ਦੇ ਲਈ ਕੋਰਸਿਸ ਸਸਪੈਂਡ ਹੋਣ ਲੱਗ ਜਾਣਗੇ ਤਾਂ ਉਹਨਾਂ ਦੀ ਗਿਣਤੀ ਹੋਰ ਵੀ ਜ਼ਿਆਦਾ ਘਟ ਜਾਊਗੀ, ਜਿਸ ਨਾਲ ਇਹਨਾਂ ਦਾ ਰੈਵਨਿਊ ਬਿਲਕੁਲ ਹੀ ਲੋ ਹੋ ਜਾਊਗਾ। ਉਸ ਦਾ ਨਤੀਜਾ ਇਹ ਨਿਕਲੂਗਾ ਕਿ ਇਹਨਾਂ ਕੈਂਪਸਿਸ ਨੂੰ ਬੰਦ ਕਰਨਾ ਪਊਗਾ। ਹੁਣ ਕੈਨੇਡੀਅਨ ਸਰਕਾਰ ਨੇ internationalstudents ਦੇ ਮੁੱਦੇ ਨੂੰ ਇੰਨਾ ਵੱਡਾ ਬਣਾ ਦਿੱਤਾ ਕਿ ਕੈਨੇਡੀਅਨ ਇਕਨੋਮੀ ਨੂੰ ਸਟੇਬਲ ਕਰਨ ਦਾ ਤਰੀਕਾ internationalstudentscap ਦੱਸਿਆ ਗਿਆ, ਪਰ ਇੰਟਰਨੈਸ਼ਨਲ ਸਟੂਡੈਂਟ ਕੈਪ ਲੱਗਣ ਦੇ ਇੱਕ ਸਾਲ ਬਾਅਦ ਹੀ ਕੈਨੇਡੀਅਨ ਇਕਨੋਮੀ ਹੋਰ ਵੀ ਅਨਸਟੇਬਲ ਹੁੰਦੀ ਨਜ਼ਰ ਆ ਰਹੀ ਹੈ। ਇਹਨਾਂ ਹੋਣ ਵਾਲੇ ਚੇਂਜਸ ਦੇ ਅਸਰ ਲਈ ਕੀ ਕੈਨੇਡੀਅਨ ਸਰਕਾਰ ਪ੍ਰਿਪੇਅਰਡ ਹੈ? ਦੇਖਦੇ ਹਾਂ ਆਉਣ ਵਾਲੇ ਦਿਨਾਂ ਵਿੱਚ।